ਹਾਂ, ਠੀਕ ਹੈ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ
ਵਾਲਮੀਕੀ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ
ਮਹਾਰਾਜ ਜੀ ਕੀ ਜੈ।
ਸਤਿਗੁਰੂ ਪੂਰਨਨਾਥ ਜੀ ਮਹਾਰਾਜ
ਮਹਾਰਾਜ ਜੀ ਕੀ ਜੈ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਸਤਾਈ ਤਰੀਕ ਨੂੰ ਸੰਤਾਂ ਮਹਾਂਪੁਰਸ਼ਾਂ ਦੀ ਰਹਿਨੁਮਾਈ ਹੇਠ ਤੀਰਥ ਤੇ ਲਾਲ ਰੰਗ ਤੀਰ ਕਮਾਨ ਵਾਲਾ ਨਿਸ਼ਾਨ ਸਾਹਿਬ ਚੜਾਇਆ ਗਿਆ ਸੀ, ਜੋ ਆਪਸ ਵਿੱਚ ਮਨ ਮੁਟਾਵ, ਆਪਸੀ ਮੁਟਾਵ ਹੈਗੇ ਸੀ, ਅੱਜ ਸਾਰਿਆਂ ਦੀ ਆਪਸ ਵਿੱਚ ਸਹਿਮਤੀ ਹੋਈ ਹੈ ਕਿ ਲਾਲ ਰੰਗ ਤੀਰ ਕਮਾਨ ਨੂੰ ਜਿਹੜੀ ਮਾਨਤਾ ਦਿੱਤੀ ਗਈ ਹੈ। ਔਰ ਦੂਸਰਾ, ਜਿਹੜੀ ਪਾਵਨ ਸੱਤੇ ਚਿੰਨ੍ਹ ਨੂੰ ਲੈ ਕੇ ਚਰਚਾ ਚੱਲ ਰਹੀ ਹੈ, ਉਹ ਗਾਂਹ ਹੋਰ ਮੀਟਿੰਗਾਂ ਕਰਕੇ ਜਿਹੜੀ ਚਰਚਾ ਚੱਲਦੀ ਰਹੂਗੀ। ਹੋਰ ਵੀ ਬਾਹਰਲੇ ਸਾਰੇ ਸੰਤਾਂ ਮਹਾਂਪੁਰਸ਼ਾਂ ਨੂੰ ਨਾਲ ਲੈ ਕੇ ਪਾਵਨ ਸੱਤੇ ਚਿੰਨ੍ਹ ਤੇ ਵਿਚਾਰ ਚਰਚਾ ਕੀਤੀ ਜਾਊਗੀ ਔਰ ਚਰਚਾ ਕਰਨ ਤੋਂ ਬਾਅਦ ਜੋ ਵੀ ਸੰਤਾਂ ਮਹਾਂਪੁਰਸ਼ਾਂ ਦੀ ਆਪਸੀ ਸਹਿਮਤੀ ਹੋਊਗੀ, ਉਸ ਚੀਜ਼ ਨੂੰ ਸਾਹਮਣੇ ਲਿਆਂਦਾ ਜਾਊਗਾ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ।
ਤੀਹ ਦਾ ਸਾਂਝਾ ਬੋਲ।